ਮੈਂ ਪਿਛਲੇ ਲਗਭਗ 3 ਮਹੀਨਿਆਂ ਤੋਂ ਤੁਸੀਂ ਧਰਨਾ ਦੇ ਰਹੇ ਹੋ। ਸ਼ਹੀਦੀ ਦਿਹਾੜੇ, ਨਵਾਂ ਸਾਲ, ਲੋਹੜੀ, ਮਾਘੀ ਅਤੇ 26 ਜਨਵਰੀ ਤੁਸੀਂ ਇੱਥੇ ਮਨਾਈ ਹੈ। ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਵੱਡੇ ਐਕਸ਼ਨ ਦੀ ਗੱਲ ਹੋ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਦੇ ਨਾਲ ਮਿਲ ਕੇ ਕੀ ਕਰਨ ਲੱਗੇ ਹੋ?
ਦੇਖੋ ਜੀ, ਅੱਜ 82 ਦਿਨ ਹੋ ਗਏ ਸੜਕਾਂ ਤੇ ਸਾਨੂੰ ਰੋਕਿਆ ਹੋਇਆ। ਸਾਡੀ ਪਿਛਲੇ ਦਿਨੀ ਸਿੱਖਿਆ ਸਕੱਤਰ ਸਾਹਿਬ ਜੀ ਨਾਲ ਸਾਡੇ ਸਟਾਫ ਮੈਂਬਰਸ ਦੀ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਅਸੀਂ ਤੁਹਾਡਾ ਹੱਲ ਜਿਹੜਾ ਜਲਦ ਕਰਨ ਜਾ ਰਹੇ ਹਾਂ। ਸੀਐਮ ਸਾਹਿਬ ਦੇ ਟੇਬਲ ਜਿੱਤੇ ਉੱਪਰ ਉਹਨਾਂ ਨੇ ਕਿਹਾ ਹੈ ਕਿ ਸਾਡੀ ਫਾਈਲ ਪੁੱਟ ਅਪ ਹੋ ਚੁੱਕੀ ਹੈ। ਤਾਂ ਦੇਖੋ ਜੀ, ਫਾਈਲ ਪੁੱਟ ਅਪ ਹੋ ਚੁੱਕੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜੇ ਫਾਈਲ ਤੇ ਸੀਐਮ ਸਾਹਿਬ ਦੇ ਸਾਈਨ ਹੋਣੇ ਨੇ ਤੇ ਉਹਨਾਂ ਨੇ ਕਿਹਾ ਸੀ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਉਹ ਸਾਈਨ ਜਿਹੜੇ ਆ ਕਰਵਾਵਾਂਗੇ। ਤਾਂ ਜੇਕਰ ਸਾਡਾ 12 ਤਰੀਕ ਤੱਕ ਕੋਈ ਵੀ ਜਿਹੜਾ ਹੈਗਾ ਹੈ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਤਨਖਾਹਾਂ ਵਧਣ ਦਾ, ਤਾਂ ਅਸੀਂ ਮਜਬੂਰ ਹੋ ਕੇ 13 ਤਰੀਕ ਨੂੰ ਇੱਕ ਵੱਡਾ ਐਕਸ਼ਨ ਦਾ ਐਲਾਨ ਕਰ ਰਹੇ ਹਾਂ ਕਿ ਅਸੀਂ ਟੀਚਰ ਟੈਂਕੀਆਂ ਤੇ ਚੜਾਂਗੇ, ਅਸੀਂ ਆਪਣੀ ਆਤਮ ਹੱਤਿਆ ਕਰਨ ਲਈ ਵੀ ਮਜਬੂਰ ਹੋਵਾਂਗੇ। ਦੇਖੋ ਜੀ, ਅਸੀਂ 13 ਸਾਲ ਜਿਹੜੇ ਆ ਇਹਨਾਂ ਸਰਕਾਰੀ ਆਪਣੇ ਆਦਰਸ਼ ਸਕੂਲਾਂ ਨੂੰ ਜਿਹੜੇ ਹੈਗੇ ਦੇ ਚੁੱਕੇ ਆ। ਤਾਂ ਸਰਕਾਰ ਦੇ ਭਰੋਸੇ ਤੇ ਅਸੀਂ ਇੰਨੇ ਦਿਨ ਵੀ ਕੱਢੇ ਆ, ਮੀਟਿੰਗਸ ਵੀ ਕੀਤੀਆਂ, ਤੇ ਜੇਕਰ ਉਹ ਫੇਰ ਵੀ 12 ਤਰੀਕ ਤੱਕ ਸਾਡਾ ਹੱਲ ਨਹੀਂ ਕਰਦੇ ਤਾਂ ਅਸੀਂ ਇਹ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਤਾਂ ਸਰਕਾਰ ਸਾਡਾ ਨੋਟੀਫਿਕੇਸ਼ਨ ਜਲਦ ਜਾਰੀ ਕਰੇ।
ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕ ਪਿਛਲੇ 81 82 ਦਿਨਾਂ ਤੋਂ ਦਿਨ ਰਾਤ ਦਾ ਧਰਨਾ ਹਲਕਾ ਵਿਧਾਇਕ ਨਰੇਸ਼ ਕਟਾਰੀਆ ਦਫ਼ਤਰ ਅੱਗੇ ਦੇ ਰਹੇ ਆ। ਇਹਨਾਂ ਦੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਵੱਖ-ਵੱਖ ਮੰਤਰੀਆਂ ਨਾਲ, ਸਿੱਖਿਆ ਮੰਤਰੀ ਨਾਲ, ਵਿੱਤ ਮੰਤਰੀ ਨਾਲ ਮੀਟਿੰਗ ਕਰ ਚੁੱਕੇ ਆ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਮੈਨੂੰ ਪਤਾ ਲੱਗਾ ਕਿ ਹੁਣ ਕੋਈ ਵੱਡਾ ਐਕਸ਼ਨ ਕਰਨ ਜਾ ਰਹੇ ਹੋ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮਿਲ ਕੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਆਦਰਸ਼ ਸਕੂਲ ਮੁਲਾਜ਼ਮ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਸਾਡੇ ਆਗੂ ਸਾਹਿਬਾਨ ਆਏ ਹੋਏ ਨੇ। ਅੱਜ ਅਸੀਂ ਉਡੀਕ ਉਡੀਕ ਕੇ ਜਿਹੜੀ ਇਹ ਮੀਟਿੰਗ ਰੱਖੀ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਾਨੂੰ ਮੀਟਿੰਗਾਂ ਦਾ ਭਰੋਸਾ ਦੇ ਦੇ ਕੇ, ਮੀਟਿੰਗਾਂ ਕਰਵਾ ਕੇ ਵੀ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਤਨਖਾਹਾਂ ਵਧਣ ਦਾ ਮਸਲਾ ਆ, ਉਹ ਅੱਜ ਵੀ ਵਿੱਚ ਹੀ ਲਟਕ ਰਿਹਾ। ਔਰ ਅੱਜ ਅਸੀਂ ਤਾਂ ਇਸ ਕਰਕੇ ਮੈਡਮਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਨਾਂ ਨੇ ਇੱਕ ਵੱਡਾ ਐਕਸ਼ਨ, ਅੱਜ ਇਹਨਾਂ ਨੇ 12 ਤਰੀਕ ਦਾ ਅਲਟੀਮੇਟਮ ਦੇ ਦਿੱਤਾ ਆ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਔਰ ਜਿੰਨਾ ਵੀ ਸਿੱਖਿਆ ਵਿਭਾਗ ਆ, ਕਿ ਜੇ 12 ਫਰਵਰੀ ਤੱਕ ਇਹਨਾਂ ਦੇ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਇਹ ਟੈਂਕੀ ਤੇ ਚੜ੍ਹ ਕੇ ਆਤਮ ਹੱਤਿਆ ਕਰਨਗੇ। ਅਸੀਂ ਇਹਨਾਂ ਨੂੰ ਰੋਕਿਆ ਸੀ ਟੀਚਰਾਂ ਨੂੰ, ਅਸੀਂ ਕਿਹਾ ਕਿ ਇਹ ਬਹੁਤ ਵੱਡਾ ਐਕਸ਼ਨ ਆ, ਇਹ ਨਾ ਅਨਾਉਂਸ ਕਰੋ। ਪਰ ਟੀਚਰ ਕਹਿ ਰਹੇ ਕਿ ਸਾਨੂੰ 82 ਦਿਨ ਹੋ ਗਏ ਅੱਜ ਸੜਕ ਤੇ ਬੈਠਿਆਂ ਨੂੰ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਬੈਠੇ ਰਹੇ ਨੇ, ਪਰ ਇਹਨਾਂ ਦੀ 82 ਦਿਨਾਂ ਤੋਂ ਸੁਣਵਾਈ ਨਹੀਂ ਹੋਈ। ਤਾਂ ਅਸੀਂ ਅੱਜ ਇਹਨਾਂ ਨੇ ਜਿਹੜਾ ਅਨਾਉਂਸ ਕੀਤਾ ਆ, ਅਸੀਂ ਇਹਨਾਂ ਨੂੰ ਅੱਜ ਵੀ ਹੁਣ ਵੀ ਬੇਨਤੀ ਕੀਤੀ ਹੈ ਕਿ ਇਹ ਫੈਸਲਾ ਨਾ ਲਓ, ਪਰ ਇਹ ਜਿਹੜੇ ਟੀਚਰ ਆ ਉਹ ਮਜਬੂਰ ਹੋ ਚੁੱਕੇ ਨੇ, ਮਜਬੂਰ ਹੋ ਕੇ ਉਹ ਆਤਮ ਹੱਤਿਆ ਕਰਨ ਵਾਸਤੇ ਤਿਆਰ ਨੇ। ਅਸੀਂ ਜਿੱਥੇ ਵੀ ਇਹ ਟੀਚਰ ਕਹਿਣਗੇ, ਸੰਯੁਕਤ ਕਿਸਾਨ ਮੋਰਚਾ ਇਹਨਾਂ ਦੇ ਨਾਲ ਖੜ੍ਹੇ ਆ। ਜੇ ਹੋਰ ਕੋਈ ਵੱਡਾ ਐਕਸ਼ਨ ਦੇਣਾ ਪਿਆ ਸਾਨੂੰ, ਅਸੀਂ ਉਹ ਐਕਸ਼ਨ ਵੀ ਦੇਵਾਂਗੇ, ਧਰਨੇ ਵੀ ਲਾਵਾਂਗੇ, ਪਰ ਜੇ 12 ਤਰੀਕ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਹ ਟੀਚਰ ਜੇ ਕੋਈ ਕਦਮ ਚੁੱਕ ਲੈਂਦੇ ਨੇ, ਰੱਬ ਨਾ ਕਰੇ ਇਦਾਂ ਦੀ ਅਣਹੋਣੀ ਕੋਈ ਹੋ ਜਾਂਦੀ ਆ, ਤਾਂ ਇਹਦੇ ਜ਼ਿੰਮੇਵਾਰ ਆ ਜਿਹੜੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ, ਨਰੇਸ਼ ਕਟਾਰੀਆ ਜੀ ਐਮਐਲਏ ਨੇ ਔਰ ਜਿੰਨੇ ਵੀ ਸਿੱਖਿਆ ਵਿਭਾਗ ਦੇ ਅਧਿਕਾਰੀ ਨੇ, ਇਹਨਾਂ ਦੀ ਮੌਤ ਦੇ ਜ਼ਿੰਮੇਵਾਰ ਹੋਣਗੇ। ਬਾਕੀ ਦੀ ਗੱਲ ਸਾਡੇ ਮੈਡਮ ਜੀ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦੱਸ
82 ਦਿਨ ਹੋ ਗਏ ਤੁਹਾਨੂੰ ਧਰਨਾ ਦਿੰਦਿਆਂ ਨੂੰ ਹਲਕਾ ਵਿਧਾਇਕ ਦੇ ਦਫ਼ਤਰ ਅੱਗੇ, ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਹੁਣ ਕੀ ਵੱਡਾ ਐਕਸ਼ਨ ਉਲੀਕਣ ਜਾ ਰਹੇ ਹੋ?
ਹਾਂਜੀ ਬਿਲਕੁਲ, ਜਿਸ ਤਰ੍ਹਾਂ ਸਾਨੂੰ ਪਿਛਲੇ 82 ਦਿਨਾਂ ਤੋਂ ਅਸੀਂ ਅੱਜ ਤੀਕ ਧਰਨੇ ਉੱਤੇ ਬੈਠੇ ਹੈਗੇ ਆ ਤੇ ਸਾਡੀ ਕਿਸੇ ਵੀ ਪ੍ਰਸ਼ਾਸਨ ਨੇ ਹਜੇ ਤੀਕ ਸਾਡੀ ਸੁਣਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਜ਼ੋਰ ਲਾਇਆ ਹੈਗਾ ਡੀਜੇ ਸਾਹਿਬ ਤੱਕ ਵੀ, ਪਰ ਸਾਡੀ ਕਿਸੇ ਵੀ ਨੇ ਵੀ ਭੋਰਾ ਜਿੰਨੀ ਸੁਣਵਾਈ ਨਹੀਂ ਕੀਤੀ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ 13 ਤਰੀਕ ਨੂੰ ਅਸੀਂ ਬਹੁਤ ਵੱਡਾ ਆਪਣਾ ਕਰ ਰਹੇ ਹੈਗੇ ਆ ਐਕਸ਼ਨ, ਤੇ ਉਹਦੇ ਬਾਰੇ ਸੰਯੁਕਤ ਕਿਸਾਨ ਮੋਰਚਾ ਤੇ ਬਾਕੀ ਯੂਨੀਅਨ ਸਾਰੀਆਂ ਸਾਡਾ ਸਾਥ ਦੇ ਰਹੀਆਂ।
ਕੀ ਕਰਨ ਜਾ ਰਹੇ ਹੋ?
ਇਹ ਕਰਨ ਜਾ ਰਹੇ ਹੈਗੇ ਆ ਜੀ, ਫਿਲਹਾਲ ਅਸੀਂ ਕਰਨ ਜਾ ਰਹੇ ਹੈਗੇ ਆ, ਟੈਂਕੀਆਂ ਤੇ ਅਸੀਂ ਚੜਾਂਗੇ ਸਾਰੇ ਬੰਦੇ ਜੀ। 4-5 ਬੰਦੇ ਸਾਡੇ ਟੈਂਕੀਆਂ ਤੇ ਚੜ੍ਹ ਰਹੇ ਆ, ਪੈਟਰੋਲ ਦੀਆਂ ਬੋਤਲਾਂ ਲੈ ਕੇ, ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰਨਗੇ ਭਰੇ ਬਾਜ਼ਾਰ ਦੇ ਵਿੱਚ ਜੀ।
ਇਸ ਦਾ ਜ਼ਿੰਮੇਵਾਰ ਤੁਸੀਂ ਕਿਸ ਨੂੰ ਠਹਿਰਾਓਗੇ?
ਇਸ ਦਾ ਜ਼ਿੰਮੇਵਾਰ ਜੀ ਸਰ ਮੌਜੂਦਾ ਸਰਕਾਰ ਆ, ਸੀਐਮ ਸਾਹਿਬ ਆ ਜੀ, ਤੇ ਆਪਣੇ ਜਿਹੜੇ ਹਲਕੇ ਦੇ ਐਮਐਲਏ ਸਾਹਿਬ ਆ ਜੀ, ਇਹ ਵੀ ਇਹਦੇ ਜ਼ਿੰਮੇਵਾਰ ਹੋਣਗੇ।